ਪ੍ਰਭੂ ਯੀਸ਼ੂ ਮਸੀਹ ਦੇ ਪਾਵਨ ਪਵਿੱਤਰ ਨਾਮ ਵਿੱਚ ਆਪ ਸਭਨਾਂ ਨੂੰ ਜੈ ਮਸੀਹ ਦੀ, ਸਾਰਿਆਂ ਨੂੰ ਸਲਾਮ। ਪਰਮੇਸ਼ਵਰ ਜੀ ਆਪ ਸਭਨਾਂ ਦੇ ਉੱਤੇ ਆਪਣੀ ਬਹੁਤਾਤ ਦੇ ਨਾਲ ਕਿਰਪਾ ਕਰਨ। ਅੱਜ ਪਰਮੇਸ਼ਰ ਦੀ ਪਵਿੱਤਰ ਬਾਣੀ ਦੇ ਵਿੱਚੋਂ ਅਸੀਂ ਸਿੱਖਣਾ ਅਤੇ ਕੁਝ ਸਮਾਂ ਧਿਆਨ ਦੇਣਾ। ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਵਚਨ ਸਾਨੂੰ ਸਿੱਧਾ ਰਸਤਾ ਦੱਸਦਾ ਆ। ਕਹਾਉਤਾਂ ਦੀ ਕਿਤਾਬ 'ਚ ਲਿਖਿਆ, ਇੱਕ ਐਦਾਂ ਦਾ ਰਾਹ ਵੀ ਹੈ ਜਿਹੜਾ ਦੇਖਣ ਨੂੰ ਤਾਂ ਸਿੱਧਾ ਲੱਗਦਾ, ਪਰ ਆਖਰ ਵਿੱਚ ਉਹਦੇ ਮੌਤ ਦੇ ਰਾਹ ਨੇ। ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਦਾ ਵਚਨ ਸਾਨੂੰ ਉਹ ਰਾਹ ਦੱਸਦਾ ਆ ਜਿਹੜਾ ਸੰਦੀਪਕ ਜੀਵਨ ਨੂੰ ਜਾਂਦਾ। ਪ੍ਰਭੂ ਯੀਸ਼ੂ ਮਸੀਹ ਨੇ ਆਖਿਆ ਭਈ ਤੁਸੀਂ ਉਸ ਰਸਤੇ ਵਿੱਚੋਂ ਦੀ ਵੜਨ ਦੀ ਕੋਸ਼ਿਸ਼ ਕਰੋ ਜਿਹੜਾ ਮੋਕਲਾ ਆ, ਜਿਹੜਾ ਭੀੜਾ ਰਾਹ ਆ। ਪ੍ਰਭੂ ਜੀ ਨੇ ਸਾਨੂੰ ਦੋ ਰਸਤਿਆਂ ਦੇ ਬਾਰੇ ਦੱਸਿਆ। ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਦੋ ਰਸਤਿਆਂ ਦੇ ਬਾਰੇ ਦੱਸਿਆ। ਇੱਕ ਰਸਤਾ ਜਿਹੜਾ ਬਹੁਤ ਖੁੱਲ੍ਹਾ ਰਾਹ ਆ, ਇੱਕ ਰਸਤਾ ਭੀੜਾ ਰਾਹ ਆ। ਜਿਹੜਾ ਖੁੱਲ੍ਹਾ ਰਸਤਾ ਆ ਉਹ ਲਿਖਿਆ ਆ ਨਰਕ ਨੂੰ ਜਾਂਦਾ, ਮੌਤ ਦੇ ਘਾਟ ਨੂੰ ਜਾਂਦਾ। ਇੱਕ ਰਾਹ ਜਿਹੜਾ ਭੀੜਾ ਆ ਉਹ ਸਵਰਗ ਨੂੰ ਜਾਂਦਾ। ਤੇ ਪ੍ਰਭੂ ਯੀਸ਼ੂ ਮਸੀਹ ਜੀ ਕਹਿੰਦੇ ਨੇ ਕਿ ਜਿਹੜਾ ਖੁੱਲ੍ਹਾ ਰਸਤਾ ਆ ਉਸ ਰਸਤੇ ਵਿੱਚ ਦੀ ਬਹੁਤ ਵੱਡੀ ਭੀੜ ਜਾਂਦੀ ਹੈ, ਤੇ ਜਿਹੜਾ ਰਾਹ ਭੀੜਾ ਤੇ ਮੋਕਲਾ ਆ ਉਹਦੇ ਵਿਚਕਾਰ ਦੀ ਬਹੁਤ ਘੱਟ ਲੋਕ ਜਾਂਦੇ ਨੇ, ਵਿਰਲੇ ਵਿਰਲੇ ਜਾਂਦੇ ਨੇ। ਇਹ ਸੱਚਾਈ ਹੈ ਕਿ ਸਵਰਗ ਨੂੰ ਜਾਣ ਵਾਲੇ ਲੋਕ ਬਹੁਤ ਘੱਟ ਨੇ। ਅੱਜ ਇਸ ਦੁਨੀਆ ਵਿੱਚ ਵੇਖ ਲਓ, ਪਾਪ ਦੇ ਰਸਤੇ ਤੇ ਬਹੁਤ ਲੋਕ ਚੱਲਣ ਵਾਲੇ ਮਿਲਣਗੇ ਤੁਹਾਨੂੰ, ਗਾਲਾਂ ਕੱਢਣ ਵਾਲੇ ਬਹੁਤ ਮਿਲਣਗੇ, ਨਸ਼ੇਬਾਜ਼ੀ ਕਰਨ ਵਾਲੇ ਬਹੁਤ ਮਿਲਣਗੇ, ਹਰਾਮਕਾਰੀ ਜਨਾਹਕਾਰੀ ਕਰਨ ਵਾਲੇ ਬਹੁਤ ਜ਼ਿਆਦਾ ਮਿਲਣਗੇ, ਭਗਤੀ ਵਿੱਚ ਜੀਵਨ ਕੱਟਣ ਵਾਲੇ ਬਹੁਤ ਘੱਟ ਲੋਕ ਮਿਲਣਗੇ, ਇਮਾਨਦਾਰ ਤੁਹਾਨੂੰ ਬਹੁਤ ਘੱਟ ਮਿਲਣਗੇ, ਵਫਾਦਾਰ ਬਹੁਤ ਘੱਟ ਮਿਲਣਗੇ, ਪਵਿੱਤਰਤਾਈ ਵਿੱਚ ਜੀਵਨ ਬਤੀਤ ਕਰਨ ਵਾਲੇ ਬਹੁਤ ਘੱਟ ਮਿਲਣਗੇ। ਇਸ ਕਰਕੇ ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਦਾ ਵਚਨ Holy Bible ਸਾਨੂੰ ਸਾਫ਼-ਸਾਫ਼ ਦੱਸਦੀ ਹੈ ਕਿ ਉਸ ਰਾਹ ਥਾਣੀ ਜਾਣ ਦੀ ਕੋਸ਼ਿਸ਼ ਕਰੋ ਜਿਹੜਾ ਰਾਹ ਸਵਰਗ ਨੂੰ ਜਾਂਦਾ, ਉਹ ਭੀੜਾ ਆ। ਉਸ ਰਸਤੇ ਉੱਤੇ ਤੁਹਾਨੂੰ ਕਸ਼ਟ ਮਿਲਣਗੇ, ਉਸ ਰਸਤੇ ਉੱਤੇ ਤੁਹਾਨੂੰ ਦੁੱਖ ਮਿਲਣਗੇ। ਉਹ ਰਾਹ ਥਾਣੀ ਜਾਓਗੇ ਤੇ ਬਹੁਤ ਸਾਰੀਆਂ ਮੁਸੀਬਤਾਂ ਆਉਣਗੀਆਂ, ਪਰ ਆਖਰ ਦੇ ਵਿੱਚ ਤੁਹਾਨੂੰ ਅਨੰਤ ਜੀਵਨ ਮਿਲੇਗਾ। ਪਰ ਜਿਹੜਾ ਖੁੱਲ੍ਹਾ ਰਸਤਾ ਆ ਉਹਦੇ ਵਿੱਚ ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈ। ਭਾਵੇਂ ਤੁਸੀਂ ਨਸ਼ਾ ਕਰੋ, ਭਾਵੇਂ ਤੁਸੀਂ ਗਾਲਾਂ ਕੱਢੋ, ਭਾਵੇਂ ਤੁਸੀਂ ਜਨਾਹਕਾਰੀ ਕਰੋ, ਕੋਈ ਰੋਕਣ ਵਾਲਾ ਨਹੀਂ, ਪਰ ਉਹ ਰਾਹ ਨਰਕ ਨੂੰ ਜਾਣ ਵਾਲਾ ਰਸਤਾ। ਇਸ ਕਰਕੇ ਮੈਂ ਇਹੀ ਕਵਾਂਗਾ, ਸਾਨੂੰ ਆਪਣਾ ਜੀਵਨ ਪਰਮੇਸ਼ਵਰ ਦੇ ਵਚਨਾਂ ਉੱਤੇ ਚਲਾਉਣਾ ਚਾਹੀਦਾ ਹੈ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਹਰੇਕ ਜਿਹੜਾ ਮੇਰੇ ਪਿੱਛੇ ਆਉਣਾ ਚਾਹੁੰਦਾ ਹੈ, ਆਪਣੀ ਸਲੀਬ ਚੁੱਕ ਕੇ ਮੇਰੇ ਪਿੱਛੇ ਆਵੇ। ਸਲੀਬ ਜਿਹੜੀ ਹੈ ਉਹ ਇਸੇ ਗੱਲ ਨੂੰ ਦੱਸਦੀ ਹੈ ਵੀ ਜੇ ਪ੍ਰਭੂ ਦੇ ਪਿੱਛੇ ਚੱਲਣਾ ਆ, ਫਿਰ ਤਾਨੇ ਮਿਹਣੇ, ਹਰੇਕ ਤਰ੍ਹਾਂ ਦੇ ਠੱਠੇ ਮਜ਼ਾਕ ਜਿਹੜੇ ਲੋਕਾਂ ਨੇ ਕਰਨੇ, ਜਿਹੜੇ ਰਾਹ ਵਿੱਚ ਕਸ਼ਟ ਆਉਣੇ, ਪਰੇਸ਼ਾਨੀਆਂ ਆਉਣੀਆਂ, ਉਹਨਾਂ ਨੂੰ ਝੱਲਣਾ ਪੈਣਾ ਆ, ਹਰ ਸਥਿਤੀ ਦੇ ਵਿੱਚੋਂ ਦੀ ਲੰਘਣਾ ਪੈਣਾ ਆ। ਤੇ ਜਿਹੜਾ ਐਸ਼ੋ ਆਰਾਮ ਚਾਹੁੰਦਾ ਆ, ਉਹ ਪ੍ਰਭੂ ਯਿਸੂ ਮਸੀਹ ਦੇ ਪਿੱਛੇ ਨਾ ਚੱਲੇ। ਇਸ ਲਈ ਮੇਰੇ ਭਾਈ ਭੈਣੋ, ਜ਼ਿੰਦਗੀ ਦੇ ਵਿੱਚ ਸ਼ਾਂਤੀ, ਆਨੰਦ ਔਰ ਹਮੇਸ਼ਾ ਦਾ ਜੀਵਨ ਪਾਉਣਾ ਚਾਹੁੰਦੇ ਆ ਤੇ ਤੁਹਾਡੇ ਲਈ ਜ਼ਰੂਰੀ ਹੈ ਉਸ ਰਸਤੇ ਦੀ ਪਹਿਚਾਣ ਕਰੋ ਜਿਹੜਾ ਸਵਰਗ ਨੂੰ ਜਾਂਦਾ ਹੈ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਰਾਹ, ਸਚਾਈ ਤੇ ਜੀਵਨ ਮੈਂ ਹਾਂ। ਸੱਚਮੁੱਚ ਉਹ ਰਸਤਾ ਜਿਹੜਾ ਸਵਰਗ ਨੂੰ ਜਾਣ ਵਾਲਾ, ਉਹ ਪ੍ਰਭੂ ਯੀਸ਼ੂ ਮਸੀਹ ਆਪ ਹੈ। ਸੋ ਪਰਮੇਸ਼ਰ ਸਾਰਿਆਂ ਨੂੰ ਬਰਕਤ ਦੇਵੇ ਔਰ ਸਭਨਾਂ ਉੱਤੇ ਆਪਣੀ ਕਿਰਪਾ ਕਰੇ। ਸਭਨਾਂ ਨੂੰ ਜੈ ਮਸੀਹ ਦੀ।